ਲੈ ਮਿੱਤਰ ਪਿਆਰੋ, ਕਰੀ ਜਾਂਦੇ ਸਪਰੇ ਨਾਲ ਨਾਲ। ਡੰਡੀਆਂ ਹੁਣ ਬਣਾ ਰਹੇ ਆ, ਪਹਿਲਾਂ ਨਹੀਂ ਬਣਾਈਆਂ। ਅਸਲ 'ਚ ਪਹਿਲਾਂ ਬਣਾਉਂਦੇ ਆਲੂ ਦੀ ਵੱਲ ਦਾ ਨੁਕਸਾਨ ਨਹੀਂ ਸੀ। ਹੁਣ ਥੋੜੀ ਜਿਹੀ ਵੱਲ ਡਿੱਗਦੀ ਆ, ਐਂ ਲੱਗਦਾ ਜਿਵੇਂ ਜੜ ਹਿਲਦੀ ਹੁੰਦੀ ਆ। ਉਹ ਨਾ ਡਿੱਗ ਪਏ ਕੰਜਰਾ, ਪੌਲੀ ਨਾ ਜਾ ਪਏ। ਚਲੋ ਉੱਤੋਂ ਦੀ ਆਹ ਤਾਂ ਵਾਕਈ ਰਿਸਕ ਆ ਜਿੰਦੂ ਸਿਆ। ਝੂਟਾ ਦੇਖੋ ਮਾਰਦਾ, ਝੂਟਾ ਮਾਰਨ ਕਰਕੇ ਆ ਦੋਵੇਂ ਚੀਜ਼ਾਂ ਟੁੱਟੀਆਂ ਪਈਆਂ। ਇੱਧਰ ਵੀ ਲੱਪੇ ਲੱਗੇ, ਉਧਰ ਵੀ ਬਾਅਦ ਚ ਵੈਲਡ ਹੋਇਆ। ਤੇ ਅੱਗੇ ਅਗਲਾ ਪਿੰਡ ਦਾ ਜਿਹੜਾ ਪੁਲ ਆ ਉਹ ਆਉਣਾ ਹਜੇ 2 ਕਿਲੋਮੀਟਰ ਨਹੀਂ ਆਉਂਦਾ ਤੇ ਮੀਂਹ ਵੀ ਪੂਰਾ ਲੈ ਪਿਆ। ਓਏ ਹੋਏ ਹੋਏ ਹੋਏ। ਲੈ ਵੀ ਬਾਬੇ, ਗੰਢੇ ਲਾਉਣ ਲੱਗੇ ਜੀ। ਸਰਸਾ ਹੀ ਹੈ ਤਾਂ ਘਰੇ ਮਰਲਾ ਕੁ ਥਾਂ ਦਾ ਬਣਾਇਆ। ਧੁੱਪ ਵੀ ਨਿਕਲ ਆਈ ਤੇ ਰੱਬ ਤੁਹਾਡਾ ਕਰੇ ਭਲਾ। ਇਦੋਂ ਬਾਅਦ ਕਰਦੇ ਆ ਆਲੂਆਂ ਤੇ ਸਪਰੇ। ਇਹ ਪਨੀਰੀ ਆਪਾਂ ਲਿਆਂਦੀ ਆਪਣੇ ਪਿੰਡ ਹੀ ਆ ਨਰਸਰੀ। ਆਹ ਕੁਛ ਗੋਭੀ ਸ਼ੋਭੀ ਦੇ ਬੂਟੇ, ਮਿਰਚਾਂ, ਸ਼ਿਮਲਾ। ਲੈ ਵੀ ਜੱਟੋ, ਕਹਿੰਦੇ ਆਲੂਆਂ ਕੋਲੇ ਆ ਚੁੱਕੇ ਆ ਜੀ। ਨਾਲ ਇੱਕ ਗੱਟਾ ਰੇਹ ਪਾਉਣੀ, ਇੱਕ ਹੀ ਕਿੱਲਾ ਕਣਕ ਆ ਇੱਧਰਲੀ ਸਾਈਡ, ਦੂਜੀ ਸਰੋਂ ਆ, 4 ਕਿੱਲੇ ਜਗ੍ਹਾ। ਤੇ ਬਾਬਿਓ ਕੀ ਕਹਿੰਦੇ ਹੁੰਦੇ ਆ, ਆਹ ਡੰਡੀਆਂ ਜਿਹੀਆਂ ਬਣਾਈਆਂ ਸੀਗੀਆਂ ਦੋ ਕੁ ਤਾਂ, ਪਰ ਹੁਣ ਬਿਨਾਂ ਡੰਡੀ ਤੋਂ ਚੱਲੂ ਕੰਮ। ਤੇ ਬਾਕੀ ਸਵੇਰੇ ਫੇਰ ਕਰਾਂਗੇ ਸਪਰੇ ਸਪਰੂ, ਵੀਡੀਓ ਸਵੇਰ ਤੱਕ ਹੀ ਪੂਰੀ ਕਰਾਂਗੇ। ਅੱਜ ਇਹਦੇ ਤੇ ਲਾਉਣ ਲੱਗੇ M45 ਤੇ ਹੋਰ ਹੈਗੇ ਦੋ ਤਿੰਨ ਚ ਸਿਸਟਮ ਜੇ ਸਾਨੂੰ ਚੱਜ ਨਾਲ ਪਤਾ ਨਹੀਂ ਨਾ ਸਪਰੇਆਂ ਬਾਰੇ। ਤੇ ਕਰਦੇ ਆ, ਨੱਕੇ 'ਚ ਪਾਣੀ ਹੁੰਦਾ ਨਹੀਂ, ਫਿਰ ਇਹਦੇ 'ਚ ਨਾਲ ਨਾਲ ਪੀਪੀ ਸਿੱਟਣੀ ਪੈਂਦੀ ਆ। ਉਹ ਤੁਹਾਨੂੰ ਅੱਗੇ ਦਿਖਾਉਣਾ ਮੈਂ ਸਿਸਟਮ। ਇੱਥੇ ਹੀ ਥੋੜ੍ਹੇ ਜਿਹੇ ਪੰਗੇ ਲੈ ਤੇ Tractor ਅਗਲੇ ਪਾਸੇ ਨਹੀਂ ਆਈ ਦੇ ਸਲਿੱਪ ਕਢਾ ਤੇ। ਇਹ ਸਾਡੇ ਖੂਨ 'ਚ ਹੀ ਹੈ ਬੇਕੂਫੀਆਂ। ਲੈ ਮਿੱਤਰ ਪਿਆਰੋ, ਕਰੀ ਜਾਂਦੇ ਸਪਰੇ ਨਾਲ ਨਾਲ। ਡੰਡੀਆਂ ਹੁਣ ਬਣਾ ਰਹੇ ਆ, ਪਹਿਲਾਂ ਨਹੀਂ ਬਣਾਈਆਂ। ਅਸਲ 'ਚ ਪਹਿਲਾਂ ਬਣਾਉਂਦੇ ਆਲੂ ਦੀ ਵੱਲ ਦਾ ਨੁਕਸਾਨ ਨਹੀਂ ਸੀ। ਹੁਣ ਥੋੜੀ ਜਿਹੀ ਵੱਲ ਡਿੱਗਦੀ ਆ, ਐਂ ਲੱਗਦਾ ਜਿਵੇਂ ਜੜ ਹਿਲਦੀ ਹੁੰਦੀ ਆ। ਤੇ M45 ਅਕਟਾਰਾ ਲਿਕੁਇਡ ਤੇ ਵਿੱਚ ਕਿਲੋ ਯੂਰੀਆ ਤੇ ਇੱਕ ਹੋਰ ਆ ਸਿਸਟਮ ਫੰਗੀਸਾਈਡ। ਐ ਵੀ ਮਿੱਤਰ ਪਿਆਰਿਓ, ਜਮਾਂ ਸ਼ਾਮਾਂ ਪੈ ਗਈਆਂ। 6 ਡਰਮਾਂ ਕਿੱਲੇ ਦੀਆਂ ਲਾਈ ਦੀਆਂ ਇੱਕ ਇਧਰੋਂ ਉਹ ਜਾਣਾ ਪੈਂਦਾ, ਫੇਰ ਐਂ ਕਰਨੀ ਹੁੰਦੀ ਹੈ, ਖਾਲੀ ਵੀ ਐਂ ਆਉਣਾ ਪੈਂਦਾ, ਭਰ ਕੇ ਵੀ ਐਂ ਸਿਰੇ ਤੇ ਜਾਣਾ, ਉਦੋਂ ਟਾਈਮ ਲੱਗਣ ਲੱਗ ਜਾਂਦਾ। 6-7 ਡਰਮਾਂ ਤੋਂ ਬਾਅਦ ਫਿਰ ਟਾਈਮ ਲੱਗਣ ਲੱਗ ਜਾਂਦਾ। ਤੇ ਬਾਕੀ ਸਵੇਰੇ ਵੀਰੋ ਕਣਕ ਤੇ ਕਰਨੀ ਹੈ, ਉਸ ਤੋਂ ਬਾਅਦ ਆ ਸਰੋਂ 'ਚ ਚੌਕੀ ਪਾਉਣੀ, ਅਜੇ ਕੋਰ ਹੀ ਖੜੀ ਹੈ ਇਹ। ਲਓ ਜੀ ਮਿੱਤਰੋ, ਅਗਲਾ ਦਿਨ ਚੜ੍ਹ ਗਿਆ। ਜਿੰਕ ਮੈਗਜ਼ੀਨ ਕਰਨੀ ਸੀ ਆਪਾਂ, ਉਹਦਾ ਆਪਣਾ ਹਜੇ ਲੱਗਿਆ ਨਹੀਂ ਟਾਈਮ, ਤੇ ਹੁਣ ਕਰਾਂਗੇ, ਕਿਉਂਕਿ ਜਿਹੜੇ ਛਿੱਟੇ ਛੁੱਟੇ ਦਿੱਤੇ ਸੀ ਕਣਕ ਉਹ ਵੀ ਉੱਗ ਰਹੀ, ਚਲੋ ਉਹਨੂੰ ਵੀ ਕੋਈ ਆਸਰਾ ਹੋ ਜੂ। ਤੇ ਨਹਿਰ ਦਾ ਲੱਗ ਗਿਆ ਪੁਲ ਬੰਨ, ਤੇ ਉੱਤੋਂ ਦੀ ਆਉਣਾ ਪੈਂਦਾ ਫੇਰ। ਹੁਣ ਰਹੂਗਾ 3 ਮਹੀਨੇ ਬੰਦ ਇਹ। ਬਾਕੀ ਇਹ ਵੀਰੋ ਉਹ ਬਣੂਗਾ ਜਦੋਂ ਜਿਹੜਾ ਲੋਹੇ ਜਿਹੇ ਵਾਲਾ ਹੁੰਦਾ ਉਹ ਵੀ ਤੁਹਾਨੂੰ ਦਿਖਾਉਣਾ ਅੱਗੇ ਮੈਂ। ਤੇ ਇੱਕ ਇਹ ਵੀ ਸੇਵਾ ਕਰਨੀ ਆ, ਪਰੜੀ ਪੁਰੜੀ ਤੇ ਕਿਰਾਇਆ ਮਾਰਨਾ ਕਿਸੇ ਦਿਨ, ਇਹ ਵੀ ਸਮਾਂ ਔਖਾ ਹੀ ਲੱਗੂਗਾ। ਉੱਧਰੋਂ ਤਾਂ ਪੱਟਤਾ ਹੋਵੇ। ਛੋਟੀ ਨਹਿਰ ਦਾ ਪੁਲ ਤਾਂ ਜਮਾਂ ਹੀ ਘੋਨਾ ਕਰਤਾ। ਤੇ ਇਹ ਆਪਣਾ ਹੁਣ 25 ਫੁੱਟ ਬੰਨ ਆ, ਪਹਿਲਾਂ ਤਾਂ ਬਹੁਤ ਭੀੜਾ ਸੀ, ਕਟਰ ਲਾ ਕੇ ਜਾਣਾ ਪੈਂਦਾ ਮਸ਼ੀਨ ਵਾਲਿਆਂ ਨੂੰ, ਤੇ ਹੁਣ ਕਟਰ ਨਹੀਂ ਲਾਉਣਾ ਪੈਣਾ। ਬਾਕੀ ਇਹਨਾਂ ਦੇ ਆਹ ਆਪਦੇ ਹੀ ਰੂਮ ਜੇ ਲੈ ਕੇ ਆਏ ਆ, ਆਹ ਬਣੇ ਬਣਾਏ ਆ, ਵੇਖੋ ਤੁਸੀਂ। ਆਹ ਜਿਹੜਾ ਸਟੋਰੀਆਂ ਪਾਉਣੇ ਹੁੰਦੇ ਜਦੋਂ ਬਾਬੇ ਦੇ ਜਾਂਦੇ ਆ, ਸਰਹੰਦ ਜਾਂਦੇ ਜਾਂ ਕਿਤੇ ਹੋਰ, ਟਰੈਕਟਰ ਵਾਲੇ ਆਮ ਹੀ ਵੀਰ ਆਹ ਪੁਲਾਂ ਤੇ ਜਾ ਕੇ ਸਟੋਰੀਆਂ ਪਾਉਂਦੇ, ਅਸੀਂ ਵੀ ਪਾਉਂਦੇ ਰਹੇ ਹਾਂ। ਤੇ ਹੁਣ ਉਹ ਬਣਨਾ ਇਹ, ਆਹ ਦੇਖੋ ਤੁਸੀਂ ਸਾਰਾ ਸਿਸਟਮ ਘੈਂਟ ਬਣ ਜਾਣਾ। ਤੇ ਹੁਣ ਪਹਿਲਾਂ ਸਪਰੇਅ ਲੈਣ ਚੱਲਿਆ ਮੈਂ, ਤੇ ਟਰੈਕਟਰ ਆਉਂਦਾ ਮਗਰ ਡਰਮ ਲੈ ਕੇ, ਤੇ ਸਪਰੇਅ ਪਹਿਲਾਂ ਟਾਈਮ ਹੀ ਨਹੀਂ ਲੱਗਿਆ, ਕੱਲ੍ਹ ਵੀ ਉੱਥੇ ਸ਼ਾਮ ਹੋ ਗਈ, ਤੇ ਹੁਣ ਮੌਕੇ ਤੇ ਇੱਥੇ ਫੜ ਲਿਆਉਣੇ ਆ ਨੇੜੇ ਹੀ ਆਪਣੇ ਜਿੰਕ ਮੈਗਜ਼ੀਨ ਤੇ ਇੱਕ ਅੱਧੀ ਕੋਈ ਚੀਜ਼ ਹੋਰ। ਰੇਹ ਭੁੱਲ ਗਏ ਸੱਚ ਘਰੋਂ ਚੱਕਣੀ, ਚਲੋ ਕੋਈ ਨਹੀਂ। ਦੇਖੋ ਇੰਨਾ ਉੱਤੋਂ ਦੀ ਜਾਣਾ ਪੈਂਦਾ। ਆ ਰੇਹ ਹੁਣ ਜਾਣੀ ਪੁਲ ਦੇ ਜਮਾਂ ਕੋਲੇ ਸੀਗੀ, ਤੇ ਉੱਤੋਂ ਦੀ ਆ ਕੇ ਆਉਣਾ ਪਊਗਾ। ਤੇਲ ਵੀ ਪਾਉਣਾ ਗੱਡੀ 'ਚ, ਰਿਜ਼ਰਵ ਲੱਗਿਆ ਪਿਆ। ਆ ਤੜਕੋ ਤੜਕੀ ਜਿਹੜੇ ਪੈਸੇ ਲੱਗਦੇ ਨੇ ਇਹ ਬਹੁਤ ਮਹਿਸੂਸ ਹੁੰਦੇ। ਹੁਣ ਟਰੈਕਟਰ 'ਚ ਵੀ ਪਾਉਣਾ, ਇਹਦੇ 'ਚ ਵੀ ਪਾਉਣਾ। ਹੁਣ ਨਾ ਬਠਿੰਡੇ ਬੱਸ ਡਿੱਗੀ ਐ, ਪਹਿਲਾਂ ਇੱਥੇ ਡਿੱਗੀ ਸੀ ਆਪਣੇ ਮੁਕਤਸਰ ਤੋਂ ਕੋਟਕਪੂਰਾ ਰੋਡ ਆ, ਪਿੱਛੇ ਇਹਦੇ ਟੋਲ ਲੱਗਿਆ ਹੋਇਆ, ਤੇ ਨਾ ਤਾਂ ਉਦੋਂ ਕਿਸੇ ਨੇ ਧਿਆਨ ਦਿੱਤਾ, ਤੇ ਹੁਣ ਕਿਹੜਾ ਧਿਆਨ ਹੈ। ਹੁਣ ਤੁਸੀਂ ਦੇਖੋ ਉੱਥੇ ਇੱਕ ਬ੍ਰੇਕਰ ਬਣਾਏ ਆ ਬਸ, ਇੱਥੇ ਬੱਸ ਡਿੱਗੀ ਸੀ ਜਮਾਂ ਆਹ ਥਾਂ ਤੇ। ਤੇ ਸੌਰੀ ਥੋੜ੍ਹਾ ਜਿਹਾ ਆਵਾਜ਼ ਹੋਰ ਹੀ ਆਊਗੀ, ਗਲ ਜਿਹਾ ਖਰਾਬ ਹੋਇਆ ਪਿਆ ਮਾੜਾ ਜਿਹਾ। ਤੇ ਆਹ ਦੇਖੋ ਤੁਸੀਂ ਹੁਣ ਬ੍ਰੇਕਰ ਆ, ਇਹਦੇ ਤੇ ਕੱਲੀਆਂ ਕਾਰਾਂ ਬ੍ਰੇਕ ਲਾਉਂਦੀਆਂ। ਜਿਹੜੀ ਬੱਸ ਆ ਹੁਣ ਮੈਂ ਇੱਥੇ ਜ਼ੀਰੋ ਤੇ ਠੱਲੀ ਰੱਖੂੰਗਾ ਸਮਝ ਲਓ ਕਾਰ ਤੁਸੀਂ, ਤੇ ਬੱਸ ਵਾਲਾ ਆਊਗਾ ਇੱਥੇ ਫੁੱਲ ਤੇਜ਼, ਜਮਾਂ ਫੁੱਲ ਐਕਸੀਡੈਂਟ ਦਾ ਕਾਰਨ ਹੈ। ਤੇ ਬੱਸ ਦਾ ਬੈਲੈਂਸ ਵੀ ਵਿਗੜ ਜਾਂਦਾ ਜਦੋਂ ਦੋਵੇਂ ਟਾਇਰ ਬੁੜਕਦੇ। ਕਿਸੇ ਦਿਨ ਵਿਖਾਊਂਗਾ ਤੁਹਾਨੂੰ ਮੈਂ ਵੀਡੀਓ ਇੱਥੇ ਰੁਕ ਕੇ। ਤੇ ਵੀ ਇਹਦੇ ਤੇ ਹੁਣ ਕੋਈ ਧਿਆਨ ਨਹੀਂ, ਜਿੱਥੇ ਕੋਈ ਨੁਕਸਾਨ ਹੋ ਜਾਂਦਾ ਉੱਥੇ ਕੇਰਾਂ ਧਿਆਨ ਕਰਦੇ ਆ ਬੱਸ। ਆਹ ਹੁਣ 1.5 ਸਾਲ ਹੋ ਗਿਆ ਡਿੱਗੀ ਨੂੰ ਬੱਸ, ਤੇ ਇੱਥੇ ਕੋਈ ਧਿਆਨ ਨਹੀਂ, ਇੱਥੇ ਬੈਰੀਕੇਡ ਹੀ ਕਰ ਦੇਣਾ ਹਨਾ। ਤੇ ਪਰ ਨਾ, ਉੱਥੇ ਹੀ ਕੰਮ ਫੇਰ ਉਵੇਂ ਚੱਲੀ ਜਾਂਦਾ ਸਾਰਾ ਕੁਝ ਸੇਮ ਹੀ। ਹੁਣ ਫੇਰ ਇੰਤਜ਼ਾਰ ਕਰ ਰਹੇ ਆ ਵੀ ਭਾਈ ਕਦੋਂ ਬੱਸ ਡਿੱਗੂਗੀ, ਫੇਰ ਇਹਦੇ ਕੋਈ ਐਕਸ਼ਨ ਲਿਆ ਜਾਊਗਾ। ਖੜੀ ਆਪਣੀ ਟਰਾਲੀ 12 ਫੁੱਟੀ ਤੇ ਇਹ DI ਮਗਰੀ ਸੋਹਣੀ ਲੱਗਦੀ ਹੈ, ਇਹ ਆਪਣੇ ਮਨਦੀਪ ਮੁੰਡੇ ਕੋਲੇ ਹੀ। ਤੇ ਸਪਰੇਅ ਲਿਆਂਦੀ ਬਾਬੇ ਆਪਾਂ ਤਾਂ ਤੇਰੇ ਨਾਲ। ਉਹ ਯਾਰ ਇੱਧਰ ਮੋਟਰਸਾਈਕਲ ਦੀ ਲੋੜ ਪੈਂਦੀ, ਇੱਥੇ ਠੱਲ ਕੇ ਜਾਵਾਂਗੇ। ਚੱਕ ਗੱਟਾ ਚੱਕ ਸਿਰ ਤੇ ਤੂੰ। ਆਹੋ ਮੈਂ ਵੀ ਚੱਲਦਾ ਤੇਰੇ ਨਾਲ, ਇੱਥੇ ਮੋਟਰਸਾਈਕਲ ਲਾ ਦਿੰਨੇ ਆ। ਕਿਹੜਾ ਫਾੜੇ ਨੂੰ ਚੱਲ ਤੁਰ।
ਬੜੀ ਪੈਂਦੀ ਆ।
ਤੇਰੀ ਉਹ ਭੈਣ ਨੂੰ ਨਾ ਡਿੱਗ ਪਏ ਕਦੇ। ਮੜਾ ਲੰਘ ਆ ਜਾ, ਭੱਜਾ ਭੱਜਾ ਭੱਜਾ, ਉਹ ਨਾ ਡਿੱਗ ਪਈ ਕੰਜਰਾ, ਐਨੂੰ ਹੱਥ ਪਾ ਲਾ। ਬਾਈ ਨੂੰ ਮਿਲਾ ਦਈਏ। Thank you ਬਾਈ, ਮਿਹਰਬਾਨੀ। ਚਲੋ ਚਲੋ ਸ਼ੇਰਾ, ਉਹ ਨਾ ਡਿੱਗ ਪਏ ਕੰਜਰਾ, ਪੌਲੀ ਨਾ ਜਾ ਪਏ। ਚਲੋ ਉੱਤੋਂ ਡੀਪ ਪਏ। ਉਹ ਸਾਰਾ ਕੰਬਿਆ ਓਏ, ਵੇਖੀ ਕੰਮ ਦਾ ਏ। ਆਹ ਤਾਂ ਵਾਕਈ ਰਿਸਕ ਆ ਜਿੰਦੂ ਸਿਆ। ਮੋਟਰਸਾਈਕਲ ਉਹ ਠਾਲਦਾ ਮਿੱਤਰੋ, ਉਧਰੋਂ ਬਾਈ ਨੇ ਚਲਾਤਾ ਤੇ ਇਹਦੇ ਤੇ ਅਸੀਂ ਆਵੇ ਐ ਪੈਰ ਘਾਉਂਦੇ ਹੀ। ਜਾ ਯਾਰ, ਬੜੀ ਭੈੜੀ ਹੋਈ ਸੀ। ਚੱਲ ਯਾਰ ਕਰੀਏ ਕਰਾਂ। ਗੱਟਾ ਕਿੱਥੇ ਰੱਖਤਾ? ਡਿੱਗਦਾ ਤਾਂ ਨਹੀਂ? ਗੱਟਾ ਡਿੱਗਦਾ ਤਾਂ ਨਹੀਂ?
ਨਹੀਂ ਆਉਣੇ।
ਚੱਲ ਆਪਾਂ ਆ ਜਾ ਤੂੰ ਆਪਣ, ਕੋਈ ਨਹੀਂ ਕੋਈ ਨਹੀਂ, ਜਾਓ। ਔਖਾ ਹੋ ਜਾਂਦਾ ਯਾਰ ਆਵੇ, ਉਹ ਵੀ ਕੀ ਕਰਨ ਯਾਰ। ਲੈ ਤੇਰੀ ਮਾਸੀ ਦਾ ਮੁੰਡਾ ਉਹ ਉੱਤੋਂ ਪੈਰ ਕੰਬਣਗੇ ਨਾ ਵਿਚਾਰਿਆਂ ਦੇ। ਉਹ ਯਾਰ ਇਹਨਾਂ ਨੂੰ ਨਹੀਂ ਕੰਮ ਕਰਨ ਦੇਣਾ ਆਪਣੇ ਪਿੰਡਾਂ ਵਾਲਿਆਂ ਨੇ। ਆ ਜਾ, ਪਹਿਲਾਂ ਤਾਂ ਆਪਾਂ ਹੀ ਉਹ ਦੋਸ਼ੀ ਆ ਇਹਨਾਂ ਦੇ। ਓਏ ਮੈਂ ਆਇਆ ਨਾ, ਆਪਾਂ ਪਹਿਲਾਂ ਗਾਂਹ ਵਾਲੇ ਖੇਤ ਚੱਲ ਗਏ, ਨਾਲੇ ਤਾਂ ਰਾਹ ਵਾਲਾ ਪੈਂਡਾ ਉਦੋਂ ਨੂੰ ਤਰੇਲ ਲੈ ਜੂਗੀ। ਕਣਕ ਨੂੰ ਵੇਖ ਕੇ ਤਾਂ ਬਾਬੇ ਜਮਾਂ ਹੀ ਚਿੱਤ ਨਹੀਂ ਖੁਸ਼ ਹੁੰਦਾ। ਆਹ ਦੇਖ ਲਓ ਤੁਸੀਂ, ਹੋਰ ਹੀ ਡੱਬ ਡੁੱਬ ਜੇ ਸਾਗ ਦੇ ਨੇ, ਕੀ ਕਹਿੰਦੇ ਹੁੰਦੇ ਇਹ, ਉਹਦੇ ਕਾਰਨ ਸੁਪਰ ਸੀਡਰ ਨੇ ਪਤਾ ਨਹੀਂ ਕਿਵੇਂ ਉੱਗਰੀ ਐਤਕੀ ਦਾ। ਪਿਛਲੇ ਸਾਲ ਵਧੀਆ ਸੀ, ਐਤਕੀ ਸਾਲੇ ਦਾ ਪਤਾ ਨਹੀਂ ਕੀ ਹੋ ਗਿਆ ਇਹਨੂੰ। ਦਿਨ ਹੀ ਨਹੀਂ ਲੱਗ ਰਿਹਾ ਬਾਬਾ, ਉਡੀਕੀ ਗਏ ਹੁਣ ਤਾਈਂ ਦਾ। ਹੁਣ ਫਿਰ ਚਲਾਉਣੇ ਆ ਬਸ ਕੰਮ। ਮੈਗਨੀ ਜੀ ਹੈ, ਮੈਗ ਜੀ ਨਹੀਂ ਇਹਦਾ ਤਾਂ ਚੱਲ ਕੋਈ ਨਹੀਂ। ਮਿੱਤਰ ਪਿਆਰੇ, ਥੋੜਾ ਜਿਹਾ ਰੱਬ ਨੇ ਬਸ ਇੱਜ਼ਤ ਹੀ ਰੱਖੀ ਸਾਡੀ, ਮਾੜਾ ਜਿਹਾ ਸੂਰਜ ਕੱਢਿਆ, ਊਂ ਤੁਹਾਨੂੰ ਦਿਖਦਾ ਹੀ ਹੋਊਗਾ ਵੀ ਧੁੰਦ ਹੀ ਹਜੇ। ਤੇ ਕਾਫੀ ਜੱਦੋ ਜਹਿਦ ਨਾਲ ਡਰਮ ਭਰਿਆ ਇਹ, ਤੇ ਹੁਣ ਚਲਾਉਣ ਲੱਗਦੇ ਆ।
ਬਸ ਓਏ। ਔਰ ਗੰਨ ਤੇ ਹੋ ਜਾ। ਲਓ ਜੀ, ਪਾਉਣੇ ਆ ਗੇੜਾ, ਚਲਾ ਦਿਓ। ਅਸਲ ਦੇ ਵਿੱਚ ਹੁਣ ਬੂਮ ਜੇ ਕਾਮਯਾਬ ਹੋ ਵੀ ਸਕਦਾ, ਪਰ ਸਾਡੇ ਵਾਣ ਜਿਵੇਂ ਗਿੱਲ ਥੋੜ੍ਹੀ ਜਿਹੀ ਗਾਉਂ ਦੇ ਘੱਟ ਆ ਤੇ ਇਹਦੇ ਕਰਕੇ ਲੀਹਾਂ ਜਿਹੀਆਂ ਬਹੁਤ ਪੈਂਦੀਆਂ, ਨਹੀਂ ਤਾਂ ਬੂਮ ਜੇ ਨਾ ਕਰਾ ਲਈਏ ਤੇ ਉਹ ਮਨ ਜਿਹਾ ਖਰਾਬ ਹੁੰਦਾ, ਬਾਹਲਾ ਬਹਿੰਦਾ ਤੁਰਿਆ ਆਉਂਦਾ। ਜਾਂ ਸ਼ੁਰੂ ਤੋਂ ਸਣੇ ਰੇਹ ਰੂ ਸਾਰਾ ਕੁਛ ਉਹਦੇ ਨਾਲ ਹੋਵੇ, ਆਪਦਾ ਹੋਵੇ, ਫੇਰ ਠੀਕ ਆ ਕੰਮ। ਗੇਅਰ ਲੱਗਿਆ ਹੀ ਹੁੰਦਾ ਤਕਰੀਬਨ ਆਪਣਾ ਪਹਿਲਾਂ, ਬੰਦ ਰੇਸ ਆ ਤੇ ਸਿੱਧੀ ਸਲਫ ਮਾਰ ਦਈਦੀ। ਪਰ ਇਹਦੀਆਂ ਵੀ ਬੋਕੀਆਂ ਬਾਕੀਆਂ ਪੈਣ ਵਾਲੀਆਂ ਤੇ ਮੇਰਾ ਸਾਲਾ ਇਹ ਵੀ ਉਹ ਕਰਦਾ, ਲੀਕ ਬਹੁਤ ਕਰਦਾ ਓਏ। ਝੂਟਾ ਦੇਖੋ ਮਾਰਦਾ, ਝੂਟਾ ਮਾਰਨ ਕਰਕੇ ਆ ਦੋਵੇਂ ਚੀਜ਼ਾਂ ਟੁੱਟੀਆਂ ਪਈਆਂ। ਇੱਧਰ ਵੀ ਲੱਪੇ ਲੱਗੇ, ਉੱਧਰ ਵੀ ਬਾਅਦ ਚ ਵੈਲਡ ਹੋਇਆ, ਕਿਉਂਕਿ ਇਹਦੇ ਪੰਪ ਪਿੱਛੇ ਆ ਤੇ ਆ ਥੋੜਾ ਜ਼ਿਆਦਾ ਹੀ ਨੀਵਾਂ ਚੱਲਦਾ ਮੈਨੂੰ ਲੱਗਦਾ ਕਰਾਸ। ਵੈਸੇ ਕਰਾਸ ਇੱਥੇ ਇਸੇ ਹੁੱਕ ਤੇ ਚੱਲਦਾ ਦੂਜੀ ਸ਼ੇਪ 'ਚ ਵੀ। ਉਹ ਬੂਟ ਜੇ ਲਿਆਂਦੇ ਪਏ ਆ, ਉਹ ਵੀ ਨਹੀਂ ਖੋਲਣ ਦਾ ਟਾਈਮ ਲੱਗਦਾ। ਆਵੇ ਵੈਲਡ ਹੋਇਆ, ਫੇਰ ਵੀ ਝੂਟਾ ਮਾਰੀ ਜਾਂਦਾ ਲੈ, ਕਿੰਨਾ ਝੂਟਾ ਮਾਰੀ ਜਾਂਦਾ। ਬਣਾ ਗਿਆ ਨਾਸਾ। ਆਹ ਹਾਲਾਤ ਆ ਜੀ ਕਣਕ ਦੇ ਆਪਣੀ। ਇਹ 20 ਤਰੀਕ ਦੀ ਬਜਾਨ ਦਾ, ਇਹ ਦੂਜੂ ਬੀਜੀ ਸੀਗੀ ਸੁਪਰ ਸੀਡਰ ਨਾਲ ਕਰਚਿਆਂ ਨੂੰ ਕੱਲੀਆਂ ਪਾਲਾਂ ਜੀਆਂ ਜਿਹੜੀਆਂ ਮਾੜੀਆਂ ਮੋੜ ਸੀਗੀਆਂ, ਡਿੱਗਿਆ ਸੀ ਨਾ ਝੋਨਾ, ਲੇਟ ਹੋ ਗਏ। ਦਿਨ ਤਾਂ ਨਹੀਂ ਲੱਗਿਆ, ਪਰ ਇਹ ਹੈ ਮੈਗਜ਼ੀਨ ਹੀ, ਇਹਦਾ ਤਾਂ ਕੀ ਹੁੰਦਾ। ਚੱਲ ਉੱਚੀ ਗਾ ਮਾੜਾ, ਸੁਣਦਾ ਨਹੀਂ ਸਾਨੂੰ, ਥੋੜਾ ਜਿਹਾ ਦੂਰ ਤੁਰਿਆ ਕਰ ਮਾੜਾ ਜਿਹਾ। ਆਏ ਤਾਂ ਤੂੰ ਇੱਥੇ ਹੀ ਲਵਾ ਦੇਗਾ ਤਿੰਨਾਂ ਕਿੱਲਿਆਂ ਦੇ ਡਰਮ।
ਨਹੀਂ ਲੱਗਦਾ, ਟੈਨਸ਼ਨ ਨਾ ਲੈ, ਟੈਨਸ਼ਨ ਪਲਾਂਗ ਵੱਡੀ ਆ ਮੇਰੀ।
ਮੰਨਤੀ ਕੋਈ ਨਹੀਂ ਪਲਾਂਗ ਵਾਲੀ ਤਾਂ।
ਸਹੀ ਪੈਂਦੀ ਆ ਨਾ?
ਉਹ ਸਹੀ ਆ।
ਬਾਹਲਾ ਨੀਵਾਂ ਵੀ ਨਹੀਂ ਫਾਇਦਾ, ਫੁਹਾਰਾ ਉੱਥੇ ਹੀ ਡਿੱਗੀ ਜਾਂਦਾ ਫਿਰ।
ਇਹ ਫੁਹਾਰਾ ਥੋੜਾ ਉੱਚਾ ਹੀ ਚਾਹੀਦਾ ਹੁੰਦਾ ਵੀਰੇ, ਫਿਰ ਉੱਡ ਕੇ ਰਲਦੀ ਆ ਸਹੀ, ਨਹੀਂ ਤਾਂ ਜਿੱਥੇ ਵੱਜੀ ਉੱਥੇ ਹੀ ਜਾਣੀ ਆ ਦਵਾਈ।
ਉੱਡ ਕੇ ਪੈਣੀ ਚਾਹੀਦੀ ਆ।
ਥੋੜਾ ਜਿਹਾ ਇੰਨਾ ਵੀ ਨਾ ਦੂਰ ਹੋਈ ਹੁਣ।
ਨਹੀਂ ਨਹੀਂ, ਇੱਥੇ ਸਿੱਧਾ ਹੀ ਜਾਊਂਗਾ।
ਜਮਾਂ ਗੁਣੀਆਂ ਚ ਹੀ ਜਾਨਾ, ਐਡਾ ਮਾਰ ਹੈਗਾ ਇਹਨੂੰ।
ਮੈਂ ਉਰੇ
ਇਹ ਕੜਕਿੱਲੀ ਦਾ ਨੂੰ ਜਾਣਾ ਗਾਂਹ ਨੂੰ ਮਸ਼ੀਨ ਤੇ ਹਰਿਆਣਾ ਸਾਈਡ।
ਸੈਂ ਸੈਂ ਕਰਦੀ ਹੁੰਦੀ ਇਹਦੀ ਗੱਲ ਯਾਰ। ਹੁਣ ਤਾਂ ਇਹ ਵਿਚਾਰੇ ਫੇਲ ਹੋ ਚੱਲੇ ਸਮਝ ਲਓ, ਦੁਨੀਆ ਉਹਦੇ ਤੇ ਆ ਗਈ ਬੂਮਾਂ ਤੇ। ਇਹ ਮੈਗਜ਼ੀਨ ਕਰਦਿਆਂ ਦਾ ਕੋਈ ਸਵਾਦ ਨਹੀਂ ਆਉਂਦਾ, ਐ ਲੱਗਦਾ ਨਹੀਂ ਸਪਰੇਅ ਕਰੀ ਨੇ ਨਾ, ਪਾਣੀ ਛਿੜਕੀ ਜਾਂਦੇ ਨੇ ਕੱਲਾ, ਕੋਈ ਫਰੈਗਨੈਂਸ ਹੀ ਨਹੀਂ ਆਉਂਦੀ, ਕੋਈ ਸਮੈਲ ਨਹੀਂ ਆਉਂਦੀ। ਤਾਜ਼ੇ ਪਾਣੀ ਮਾਰੇ ਔਖੇ ਹੋਈ ਜਾਂਦੇ, ਅੱਧੇ ਭਿੱਜ ਗਏ। ਤੇ ਆ ਇੱਕ ਆਏ ਸੁੰਡ ਵਿਚਾਰੇ ਵੜੀਆਂ ਵਾਲਿਆਂ ਦਾ ਆ ਗਿਆ ਸੀਗਾ ਟੈਂਕੀ ਦੇ ਵਿੱਚ। ਸਾਨੂੰ ਤਾਂ ਫਿਰ ਪਿੰਡ ਕਿਸੇ ਨੇ ਪੁੱਛਿਆ ਹੀ ਨਾ ਕਿਹਦਾ ਇਹ, ਫਿਰ ਅਸੀਂ ਵੀਡੀਓ 'ਚ ਹੀ ਉਹਨਾਂ ਨੇ ਪਛਾਣਿਆ ਵੀ ਸਾਡਾ ਨਾ। ਉਦੋਂ ਬਾਅਦ ਵਿਚਾਰੇ ਉਹ ਲੈਣੇ ਨੇ ਆਪ ਤੋਂ ਹੀ ਫੜਾਇਆ ਗਿਆ ਘਾਲੋਂ 'ਚ। ਅੱਜ ਫੇਰ ਕੰਮ ਦੇ ਗਿਆ। ਪਾਣੀ ਹੋਰ ਪਾ ਕੇ ਮਿੱਤਰੋ, ਦਵਾਈ ਪਾ ਕੇ ਫੇਰ ਚਲਾਇਆ ਕੰਮ। ਦਿਨ ਨਹੀਂ ਲੱਗਿਆ ਜਾਵਾਂ, 2 ਵੱਜਣ ਵਾਲੇ ਹੋ ਗਏ। ਬੂਟ ਲਿਆਂਦੇ ਪਏ ਆ, ਬਸ ਉਹ ਆਏ ਸੀ ਵੀਡੀਓ ਬਣਾ ਕੇ ਖੋਲਾਂਗੇ ਉਹਨਾਂ ਨੂੰ। ਐਂ ਭਿੱਜੀ ਜਾਂਦੇ ਆ ਇੱਕ ਵੀਡੀਓ ਦੇ ਚੱਕਰ 'ਚ। ਚੱਲ ਰੀਲ ਰੂਲ ਪਾ ਦਿਆਂਗੇ। ਜਿੱਥੇ ਤਾਂ ਉਗਰੀ ਸਹੀ, ਉੱਥੇ ਤਾਂ ਬਹੁਤ ਫੋਟ ਆ, ਜਿਵੇਂ ਲੇਟ ਬੀਜੀ ਸੀ ਤੇ ਪਰ ਵਿੱਚ ਵਿੱਚ ਸਮਝ ਹੀ ਨਹੀਂ ਆਈ ਕਿਉਂ ਛੱਡ ਗਿਆ ਲੈ। ਹੁਣ ਆਹ ਦਾਣਿਆਂ ਵੇਰੀ ਤਾਂ ਵੇਖ ਲਓ ਤੁਸੀਂ ਵਧੀਆ ਹੀ, ਜਿਹੜੇ ਆ ਵਿੱਚ ਵਿੱਚ ਵਿੱਥਾਂ ਇਹਨਾਂ ਵੇਰੀ ਕਿਵੇਂ ਗਿੱਲ ਮੁੱਕ ਗਈ। ਇਹ ਜਾਂ ਤਾਂ ਮੈਂ ਤਾਂ ਨਾ ਸਾਡੀਆਂ ਤਵੀਆਂ ਤੁਵੀਆਂ ਨਾ ਮਿੱਟੀ ਨਹੀਂ ਛੱਡਦੀਆਂ ਸੀ, ਦਾਣਾ ਤਾਂ ਸੁੱਟਦੀਆਂ ਸੀ। ਜਿਹੜਾ ਦਾਣਾ ਥੱਲੇ ਥੁੱਲੇ ਸੀਗਾ, ਜਿਵੇਂ ਆਹ ਦਾਣੇ ਆ ਜਿਹੜੇ ਇਹ ਥੱਲੇ ਉਹਨਾਂ ਨੇ ਬੀ ਪਾਤਾ, ਜਿਹੜੇ ਆਹ ਦਾਣੇ ਆ ਗਏ ਇਹ ਐ ਘੁੰਮ ਗਏ ਉਹਦੇ ਨਾਲ, ਘੁੰਮ ਕੇ ਤਾਂ ਤਾਂ ਚੱਕ ਕੇ ਛੱਡੇ ਗਏ, ਤਾਂ ਕਰਕੇ ਮੈਂ ਤਾਂ ਨਾ ਚੱਕਰ ਪਿਆ ਇਹ, ਹੋਰ ਕੋਈ ਕਾਰਨ ਨਹੀਂ ਹੋ ਸਕਦਾ ਇਹਦਾ। ਐਂ ਆ ਡੱਬ ਪੈਣ ਦਾ। ਬਾਕੀ ਜੋ ਕਿਸਮਤ ਦੇ ਵਿੱਚ। ਦਿਨ ਨਹੀਂ ਲੱਗਾ ਬਾਬਿਓ, ਹੁਣ ਸਵੇਰੇ ਕਰਾਂਗੇ। ਬਾਕੀ 9 ਕਿੱਲੇ ਕਰੇ, ਡਰਮ ਲਾਇਆ ਤੇ ਇੱਕ ਹੀ ਲਾਇਆ ਜਾਣੀ, ਦਿਨ ਲੱਗਿਆ ਹੀ ਨਹੀਂ। ਫਿਰ ਹੁਣ ਚੱਲਦੇ ਹਾਂ। ਆਏ ਤਾਂ ਇੱਧਰ ਇਹਨਾਂ ਵਿਚਾਰਿਆਂ ਦਾ ਹੌਸਲਾ ਹੀ ਆ, ਆਏ ਉਗਰੇ ਆ। ਇਹ ਬੀਜਣ ਵਾਲਿਆਂ ਨੇ ਥੋੜੀ ਜਿਹੀ ਮਾੜੀ ਬੀਜੀ।
ਉਹ ਅੱਗੇ ਚੱਕ ਲਗੇ ਹੋਵੇ, ਵੀਡੀਓ ਬਣਾ ਕੇ ਯਾਰ ਮੈਨੂੰ ਵੀਡੀਓ ਸੁੱਟਦੀ ਐ ਇੱਧਰ।
ਠੀਕ ਹੈ ਯਾਰ, ਚੰਗਾ ਛੱਡ ਦੂੰਗਾ। ਉਧਰ ਨੇੜੇ ਦੀ ਚੱਲ ਗਏ ਕਿ ਚੱਲ ਗਏ? ਇੱਧਰ ਦੀ ਚੱਲ ਗਏ, ਚਲੋ ਇੱਧਰ ਦੀ ਖਾਂਦਾ ਵੇ ਦੀ ਚੱਲਦੇ ਆਪਾਂ।
ਆਂਦੇ ਵਾਲੇ ਬਾਈ
ਠੀਕ ਹੈ ਯਾਰ ਬਾਈ, ਪੁਲ ਬਣਦਾ, ਨਹਿਰਾਂ ਬਣ ਗਏ ਵੀ ਅਸੀਂ ਦੇਖ ਲੈਣਾ। ਜੋ ਜਵਾਕਾਂ ਨੂੰ ਦੱਸਿਆ ਕਰਾਂਗੇ, ਜਿਵੇਂ ਬਾਪੂ ਹੋਰੀ ਦੱਸਦੇ ਵੀ ਸਾਡੇ ਵਾਰੀ ਨਹਿਰਾਂ ਬਣ ਗਈਆਂ, ਉਹ ਲੈ ਗਏ ਵਾਕਈ ਹਨਾ, ਬਣਿਆ ਤਾਂ ਨਹੀਂ ਪੁਲ, ਉਹ ਲੈ ਗਏ।
ਸਾਨੂੰ ਤੰਗ ਕਰ ਰੱਖਿਆ। ਹਾਂ, ਉਹ ਬਣਿਆ ਤਾਂ ਨਹੀਂ ਛੱਡਤਾ ਉਹਨਾਂ ਨੇ ਵਿੱਚ ਲਿਜਾ।
ਠੀਕ ਹੈ ਯਾਰ ਭਾਜੀ, ਕਮਾਲਾਂ ਹੀ ਕਰ ਆਉਂਦੇ ਤੇਰੇ। ਜਦੋਂ ਆ ਨਹਿਰ ਬਣਨੀ ਸੀ ਨਾ, ਵੇਖ ਕੇ ਉਦੋਂ ਐ ਲੱਗੇ ਐਡੀ ਨਹਿਰ ਕਿਵੇਂ ਬਣ ਜੂ ਐ, ਤੇ ਪਤੰਦਰਾਂ ਨੇ ਮਿੰਟ ਹੀ ਮਾਰਿਆ। ਲੈ ਵੀ ਮਿੱਤਰੋ, ਵਾਟ ਵੀ ਬਹੁਤ ਐ। ਅੱਜ ਪੁਲ ਦਾ ਪਤਾ ਲੱਗਿਆ, ਮੀਂਹ ਲੈ ਪਿਆ, ਨਾ ਕੋਈ ਕੋਠਾ ਆ ਰਿਹਾ ਰਾਹ 'ਚ। ਓਏ ਹੋਏ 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 ਹੋਏ, ਕੈਮਰੇ ਤੇ ਵੀ ਕਣੀ ਪੈ ਗਈ। ਸਾਰੇ ਕੋਠਿਆਂ ਨੂੰ ਜਿੰਦਰੇ ਲੱਗੇ ਆ, ਕਿਸੇ ਦੇ ਬਰਾਂਡਾ ਵੀ ਹੈ ਨੀ ਮਿੱਤਰਾ। ਹਜੇ ਅੱਗੇ ਅਗਲਾ ਪਿੰਡ ਦਾ ਜਿਹੜਾ ਪੁਲ ਆ ਉਹ ਆਉਣਾ, ਹਜੇ 2 ਕਿਲੋਮੀਟਰ ਨਹੀਂ ਆਉਂਦਾ, ਤੇ ਮੀਂਹ ਵੀ ਪੂਰਾ ਲੈ ਪਿਆ। ਓਏ ਹੋਏ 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 ਹੋਏ, ਕੀ ਕਰਾਂਗੇ ਜੰਦੂ, ਮੇਰੇ ਤਾਂ ਗੋਡੇ ਭੱਜਦੇ ਆ। ਛਤਰੀ ਗਾਂਹ ਨੂੰ ਕਰ ਗਏ, ਛਤਰੀ ਗਾਂਹ ਨੂੰ। ਲੈ ਵੀ ਮਿੱਤਰੋ, ਭਿੱਜ ਗਏ ਥੋੜੇ ਥੋੜੇ। ਤੇ ਪੁਲ ਆ ਵੀ ਬਣਨਾ, ਇੱਕ ਤਾਂ ਇਹ ਇੱਕ ਛੱਡ ਕੇ ਬਣਾਉਂਦੇ ਹੁੰਦੇ ਆ ਵੈਸੇ, ਪਰ ਇਹ ਤਾਂ ਨਹੀਂ ਬਣਾ ਰਹੇ ਕਿਉਂਕਿ ਇੱਥੇ ਦੋ ਤਿੰਨ ਪਾਈਪ ਲਾਈਨਾਂ ਹੀ, ਆਪਣੇ ਪਾਈਪ ਲਾਈਨਾਂ ਜ਼ਿਆਦੇ ਆ।
ਆਈ ਵੇਖੀ ਉੱਤੇ ਖੜੀ।
ਆ ਉੱਤੇ ਚੜੀਆਂ ਤੇ ਇਹ ਤਾਂ ਕਰਕੇ ਇਹਨਾਂ ਨੂੰ ਆਏ ਆ ਵੀ ਪਾਈਪ ਲਾਈਨਾਂ ਇੱਥੇ ਟਾਈਮ ਘੱਟ ਲੱਗੂ, ਆਪਣੇ ਬਾਹਲਾ ਟਾਈਮ ਲੱਗਣਾ, ਫਿਰ ਪਾਣੀ ਇੰਨੋਂ ਜ਼ਿਮੀਂਦਾਰ ਔਖੇ ਹੋਣਗੇ। ਤਿਆਰੀ ਇੱਥੇ ਵੀ ਕਰਕੇ ਰੱਖੀ ਆਪਣੇ ਪਿੰਡ ਵਾਲੇ ਪੁਲ ਨਾਲੋਂ ਪਹਿਲਾਂ।